ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਨਗਰ ਨਿਗਮ ਕਮਿਸ਼ਨਰ ਵਿਕਰਮਜੀਤ ਸਿੰਘ ਸ਼ੇਰਗਿੱਲ ਨੇ ਪੂਰੀ ਟੀਮ ਨਾਲ ਪਿੰਡ ਮੂਲੇਚੱਕ ਅਤੇ ਫਤਿਹ ਸਿੰਘ ਕਲੋਨੀ ਦੀਆਂ ਗਲੀਆਂ ਦਾ ਦੌਰਾ ਕੀਤਾ। ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਕਿ ਇਲਾਕੇ ਵਿੱਚ ਜੋ ਵੀ ਸਮੱਸਿਆ ਹੈ, ਆਉਣ ਵਾਲੇ ਦਿਨਾਂ ਵਿੱਚ ਉਸ ਦਾ ਹੱਲ ਕੀਤਾ ਜਾਵੇਗਾ। ਇਸ ਮੌਕੇ ਬਲਾਕ ਇੰਚਾਰਜ ਗੁਰਦਾਸ ਸਿੰਘ, ਸਨਪ੍ਰੀਤ ਸਿੰਘ ਭਾਟੀਆ, ਸਰਪੰਚ ਹਰਜੀਤ ਸਿੰਘ ਰਾਜੂ ਭਾਟੀਆ, ਰਾਹੁਲ ਕੁਮਾਰ, ਸਾਜਨ ਕੁਮਾਰ ਵੀ ਮੌਜੂਦ ਸਨ।
ਇੱਕ ਵਾਰ ਸਰ ਅਸੀਂ ਸੀਵਰ ਦੀ ਡੀਸਿਲਟਿੰਗ ਕਰਕੇ ਤੇ ਟਾਇਲਟ ਉਹਨਾਂ ਦੀਆਂ ਲਾ ਦਈਏ। ਕੋਸ਼ਿਸ਼ ਹੋਈ ਸਰ, ਤੁਸੀਂ ਚਿੰਤਾ ਕਰਦੇ ਜੇ। ਪੈਨਿਕ ਨਾ ਹੋ, ਵੇਖੋ ਕੋਈ ਸੀਵਰ ਮੈਨੂੰ ਦੱਸੋ।
ਅੱਜ ਅਸੀਂ ਸਵੇਰ ਦੇ ਹੀ ਤਕਰੀਬਨ 9 ਵਜੇ ਦੇ ਪਹਿਲਾਂ ਅਸੀਂ ਪਿੰਡ ਮੂਲੇਚੱਕ ਗਏ ਸੀ। ਮੇਰੇ ਨਾਲ ਕਮਿਸ਼ਨਰ ਕਾਰਪੋਰੇਸ਼ਨ ਔਰ ਸਾਰੀ ਕਾਰਪੋਰੇਸ਼ਨ ਦੀ ਟੀਮ ਜਿਹੜੀ ਹੈ ਉਹ ਮੇਰੇ ਨਾਲ, ਔਰ ਉਸ ਤੋਂ ਇਲਾਵਾ ਸਰਪੰਚ ਮੂਲੇਚੱਕ ਦੇ ਸਰਦਾਰ ਹਰਜੀਤ ਸਿੰਘ ਜੀ ਔਰ ਸਾਰੇ ਪਿੰਡ ਦੇ ਮੋਹਤਬਰ ਤੁਸੀਂ ਦੇਖੇ ਸੀ। ਉੱਥੇ ਵੀ ਅਸੀਂ ਸੀਵਰੇਜ ਦੀ ਸਮੱਸਿਆ ਸੀ, ਉਹਦਾ ਹੱਲ ਜਿਹੜਾ ਪਰਮਾਨੈਂਟ ਹੱਲ ਉਹ ਕੱਢ ਕੇ ਆਏ ਹਾਂ। ਔਰ ਉਸ ਤੋਂ ਬਾਅਦ ਫਤਿਹ ਸਿੰਘ ਕਲੋਨੀ ਗਲੀ ਨੰਬਰ 26 ਚ ਅਗੇਨ ਸੀਵਰੇਜ ਦੀ ਪ੍ਰੋਬਲਮ ਸੀਗੀ ਔਰ ਨਾਲ ਨਾਲ ਸਫਾਈ ਦੀ ਪ੍ਰੋਬਲਮ ਸੀ। ਤੇ ਸਾਰੀ ਟੀਮ ਮੇਰੇ ਨਾਲ ਗਲੀ ਨੰਬਰ 26 ਚ ਔਰ 31 ਚ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਛੋਟੀਆਂ ਛੋਟੀਆਂ ਸਮੱਸਿਆਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਹੱਲ ਹੋ ਜਾਏਗਾ। ਔਰ ਅੱਜ ਦੇ ਇਸ ਰਾਊਂਡ ਦੇ ਵਿੱਚ ਮੇਰੇ ਨਾਲ ਸਾਡੇ ਇਸ ਵਾਰਡ ਦੇ ਜਿਹੜੇ ਇੰਚਾਰਜ ਨੇ ਸਨਪ੍ਰੀਤ ਜੀ, ਉਹ ਵਿਜੇ ਮੂਲੇਚੱਕ ਤੋਂ, ਔਰ ਗੁਰਦਾਸ ਜੀ ਸਾਡੇ ਜਿਹੜੇ ਕਿ ਬਹੁਤ ਮਿਹਨਤ ਕਰ ਰਹੇ ਨੇ ਇਸ ਵਾਰਡ 'ਚ, ਉਹ ਵੀ ਨਾਲ ਆਏ ਨੇ। ਕੱਲ੍ਹ ਅਸੀਂ ਜਿਹੜਾ ਗਲੀ ਨੰਬਰ 31 ਦੇ ਵਿੱਚ ਜਿਹੜਾ ਟਾਈਲ ਵਰਕ ਆ ਹੋਣਾ, ਐਨ ਕੈਪ ਦੇ ਵਿੱਚ ਹੋਣਾ, ਵਰਕ ਆਰਡਰ ਉਹਦਾ ਹੋ ਚੁੱਕਾ। ਕੱਲ੍ਹ 11 ਵਜੇ ਉਹਦਾ ਉਦਘਾਟਨ ਕਰਾਂਗੇ ਔਰ ਉਹ ਗਲੀ ਜਿਹੜੀ ਆ ਉਹ ਟੁੱਟੀ ਹੋਈ ਗਲੀ ਆ, ਉਹ ਸਾਰੀ ਅੱਛੀ ਤਰ੍ਹਾਂ ਬਣ ਜਾਏਗੀ।
ਸਭ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਧੰਨਵਾਦ ਕਰਨਾ, ਜਿਹੜੀਆਂ ਪੁਰਾਣੀ ਕਾਫੀ ਕੰਪਲੇਂਟਾਂ ਹੈਗੀਆਂ ਸੀ, ਜਿੱਦਾਂ ਸੀਵਰੇਜ ਦੀ ਹੋ ਗਈ, ਵਾਟਰ ਸਪਲਾਈ ਦੀ ਹੋ ਗਈ, ਕੁਛ ਗਲੀਆਂ ਟੁੱਟੀਆਂ ਸੀ ਤੇ ਉਹਨੂੰ ਲੈ ਕੇ ਕਾਫੀ ਕੰਪਲੇਂਟਸ ਆ ਰਹੀ ਸੀ, ਪਰ ਡਾਕਟਰ ਸਾਹਿਬ ਨੇ ਅੱਜ ਦੌਰਾ ਕੀਤਾ, ਉਹ ਸਾਰੀ ਕਾਰਪੋਰੇਸ਼ਨ ਦੀ ਟੀਮ ਵੀ ਆਈ ਸੀ ਤੇ ਇੱਕ ਦੋ ਦਿਨਾਂ 'ਚ ਹੱਲ ਕਰਨ ਦਾ ਵਿਸ਼ਵਾਸ ਦਵਾਇਆ। ਉਹ ਨਵੀਆਂ ਗਲੀਆਂ ਦੇ ਉਦਘਾਟਨ ਵੀ ਕੀਤੇ ਜਾਣਗੇ।